ਲਹਿੰਦੇ ਪੰਜਾਬ ਤੁਸੀਂ ਬਹੁਤ ਵਾਰ ਜਾ ਕੇ ਆਏ ਹੋ, ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਹਮੇਸ਼ਾ?
ਹਰ ਵਾਰ ਸੱਜਰੇ ਅਹਿਸਾਸ ਜਾਗਦੇ ਨੇ ਔਰ ਕਿਉਂਕਿ ਬਿਲਕੁਲ ਸਾਡੇ ਵਰਗਾ ਹੀ ਉਹਨਾਂ ਦਾ ਖਾਣ ਪੀਣ ਹੈ, ਪਹਿਨਣ ਪਚਰਨ ਹੈ, ਬੋਲ ਚਾਲ ਹੈ, ਸਾਰਾ ਕੁਛ ਹੀ ਲਗਭਗ ਇੱਕੋ ਜਿਹਾ।
ਜੀ।
ਸਿਰਫ ਇੰਨਾ ਹੀ ਫਰਕ ਹੈ ਕਿ ਅਸੀਂ ਪੱਗਾਂ ਬੰਨ੍ਹਦੇ ਹਾਂ, ਉਹ ਨਹੀਂ ਬੰਨ੍ਹਦੇ।
ਪੰਜਾਬੀ ਲੋਕੀ ਬੋਲਦੇ ਆ, ਪਰ ਅਸੀਂ ਹੋਰ ਕਹਿੰਦੇ ਕਿ ਪੰਜਾਬੀ ਮਾਂ ਬੋਲੀ ਦਾ ਹੋਰ ਜ਼ਿਆਦਾ ਪ੍ਰਚਾਰ ਹੋਵੇ। ਲਹਿੰਦੇ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਕਿੰਨੀ ਬੋਲੀ ਜਾਂਦੀ ਆ?
ਪ੍ਰਾਇਮਰੀ ਤੋਂ ਲੈ ਕੇ ਉਹਨਾਂ ਦੀ ਮੰਗ ਬੜੇ ਚਿਰ ਤੋਂ ਚੱਲਦੀ ਕਿ ਸਾਡੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾਵੇ। ਹੁਣ ਜਿਵੇਂ ਉੱਥੇ MA ਵੀ ਪੰਜਾਬੀ 'ਚ ਹੈਗੀ ਹੈ, PhD ਵੀ ਹੈਗੀ ਹੈ, ਪਰ ਥੱਲੇ ਜੇਕਰ ਤਣਾ ਹੀ ਹੈ ਨਹੀਂ ਤੇ ਇਕੱਲੇ ਫੁੱਲਾਂ ਦੇ ਪੱਤਿਆਂ ਦੇ ਸਿਰ ਦੇ ਉੱਤੇ ਸਰਵਾਈਵ ਥੋੜ੍ਹਾ ਕਰ ਸਕਦੇ ਹੋ।
ਜੀ। ਜੀ। ਹੂੰ।
ਈਵਨ ਸਾਡੇ ਪੰਜਾਬ 'ਚ ਵੀ ਖਤਰਾ ਬਣਿਆ ਹੋਇਆ।
ਜੀ।
ਅਸੀਂ ਸਮਝਦੇ ਹਾਂ ਕਿ ਮੈਂ ਬੋਲ ਲੈਂਦਾ ਪੰਜਾਬੀ, ਇਸ ਕਰਕੇ ਪੰਜਾਬੀ ਸਾਡੀ ਸੁਰੱਖਿਅਤ ਨਹੀਂ।
ਹੂੰ।
ਪੰਜਾਬੀ ਹੋਵੇ, ਮਾਂ ਬੋਲੀ ਕੋਈ ਵੀ ਹੋਵੇ, ਉਹਦੀ ਤਿੰਨ ਲਿਆਕਤਾਂ ਹੋਣੀਆਂ ਬਹੁਤ ਜ਼ਰੂਰੀ ਨੇ। ਜਿਵੇਂ ਪਾਕਿਸਤਾਨ ਦੇ ਵਿੱਚ ਸਿੱਖ ਚਿਹਰਾ ਬਹੁਤ ਮਾਰਕੀਟ ਹੋ ਰਿਹਾ ਪਿਛਲੇ ਸਮੇਂ ਤੋਂ, ਉਹ ਨਵਜੋਤ ਸਿੱਧੂ ਦਾ ਬਹੁਤ ਹੋ ਰਿਹਾ।
ਜੀ।
ਅੱਛਾ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਬਹੁਤ ਸਾਰੀਆਂ ਦੁਕਾਨਾਂ ਸਿੱਧੂ ਮੂਸੇਵਾਲੇ ਦੀ ਲੱਗ ਗਈ।
ਜੀ। ਜੀ। ਹਾਂਜੀ, ਆਈਆਂ ਸੀਗੀਆਂ ਤਸਵੀਰਾਂ।
ਅੱਛਾ, ਉਸ ਤੋਂ ਪਹਿਲਾਂ ਦਿਲਜੀਤ ਦੀ ਬਹੁਤ ਲੱਗੀ, ਮੈਂ ਵੇਖੀ ਹੈ। ਇਸੇ ਤਰ੍ਹਾਂ ਦੇ ਨਾਲ ਹੀ ਮੈਂ ਉੱਥੇ ਰਵਿੰਦਰ ਗਰੇਵਾਲ ਦੀਆਂ ਤਸਵੀਰਾਂ ਵੀ ਦੇਖੀਆਂ ਨੇ ਸਮਾਂ ਪਹਿਲਾਂ, ਇੰਦਰਜੀਤ ਨਿੱਕੂ ਦੀਆਂ ਵੀ ਵੇਖੀਆਂ ਨੇ, ਜਸਵਿੰਦਰ ਭੱਲੇ ਦੀਆਂ ਵੇਖੀਆਂ ਨੇ।
ਜੀ। ਹੂੰ। ਪਾਕਿਸਤਾਨ ਦੇ ਵਿੱਚ, ਲਹਿੰਦੇ ਪੰਜਾਬ ਦੇ ਵਿੱਚ ਬਹੁਤ ਸਾਰੇ ਗੁਰੂ ਘਰ ਨੇ, ਉਹਨਾਂ ਦੀ ਸਾਂਭ ਸੰਭਾਈ ਮਤਲਬ ਪੂਰੀ ਵਧੀਆ?
ਉਹ ਬਹੁਤ ਅੱਛੀ ਹੈ ਬੇਟੇ। ਪਹਿਲਾਂ ਨਨਕਾਣਾ ਸਾਹਿਬ ਜਾਂਦੇ ਰਹੇ ਅਸੀਂ, ਮੈਂ 97 'ਚ ਵੀ ਗਿਆ, ਫਿਰ 2001 'ਚ ਵੀ ਗਿਆ।
ਜੀ। ਹੂੰ।
ਅਤੇ ਨਨਕਾਣਾ ਸਾਹਿਬ ਦੀ ਹੁਣ ਜਿਹੜੀ ਸਾਫ਼ ਸਫਾਈ ਅੱਗੇ ਨਾਲੋਂ ਕਿਤੇ ਵਧੀਆ।
ਤੁਹਾਨੂੰ ਪਾਕਿਸਤਾਨ ਜਾ ਕੇ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਚੰਗੀ ਲੱਗੀ, ਜਾਂ ਜਗ੍ਹਾ ਦੀ ਜਾਂ ਲੋਕਾਂ ਦੀ?
ਫਲ ਫਰੂਟ ਜਿਹੜਾ ਹੈਗਾ ਉਹ 'ਚੋਂ ਦੋ ਤਿੰਨ ਚੀਜ਼ਾਂ ਬੜੀਆਂ ਕਮਾਲ ਦੀਆਂ ਨੇ।
ਹੂੰ।
ਬੇਰ ਬੜਾ ਅੱਛਾ ਉੱਥੇ, ਅਮਰੂਦ ਬੜਾ ਅੱਛਾ, ਕਿੰਨੂ ਬਹੁਤ ਅੱਛਾ।
ਹੂੰ। ਜੀ।
ਪਕਵਾਨ ਦੇ ਵਿੱਚੋਂ ਉਹਨਾਂ ਦੀਆਂ ਜਿਹੜੀਆਂ ਈਟੇਬਲਸ ਨੇ ਉਹਦੇ ਵਿੱਚੋਂ ਦੇਸੀ ਮਠਿਆਈਆਂ ਬਹੁਤ ਵਧੀਆ ਨੇ, ਖਟਾਈਆਂ ਬਹੁਤ ਮਿੱਠੀਆਂ ਅਤੇ ਸਵਾਦ ਨੇ ਉਹਨਾਂ ਦੀਆਂ, ਬਿਸਕਿਟ ਬੜੇ ਅੱਛੇ ਨੇ।
ਹੂੰ। ਜੀ। ਤੇ ਤੁਸੀਂ ਗੁਲਾਬੀ ਚਾਹ ਵੀ ਪੀਤੀ ਫਿਰ ਉੱਥੇ?
ਮੈਂ ਸਾਰਾ ਕੁਝ ਪੀਂਦਾ ਬੇਟੇ, ਮੈਂ ਤਾਂ ਛੱਡਦੇ ਕੱਖ ਨਹੀਂ ਉੱਥੇ। ਮੈਂ ਤਾਂ ਮਰਿੰਗਾ ਟੀ ਵੀ ਪੀਂਦਾ, ਮਰਿੰਗਾ ਦੀ ਉੱਥੇ ਚਾਹ ਬੜੀ ਸਵਾਦ ਮਿਲਦੀ ਹੈ, ਮੈਂ ਉਹ ਵੀ ਪੀਂਦਾ।
ਹੂੰ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਗੱਲਬਾਤ ਕਰਾਂਗੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਕਿ ਆਖਿਰ ਲਹਿੰਦੇ ਪੰਜਾਬ ਦੇ ਵਿੱਚ ਲੋਕ ਕਿਵੇਂ ਦੇ ਨੇ, ਉੱਥੋਂ ਦੇ ਕਲਚਰ ਦੇ ਬਾਰੇ ਆਪਾਂ ਇੱਥੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਗੁਰਭਜਨ ਸਿੰਘ ਗਿੱਲ, ਜਿਨ੍ਹਾਂ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਵੀ ਹੋ, ਬਹੁਤ ਵਾਰ ਜਿਹੜਾ ਕਿ ਲਹਿੰਦੇ ਪੰਜਾਬ ਪਾਕਿਸਤਾਨ ਜਾ ਕੇ ਆ ਚੁੱਕੇ ਨੇ, ਤੇ ਇਹਨਾਂ ਤੋਂ ਆਪਾਂ ਜਾਣਕਾਰੀ ਲੈਣੀ, ਕਿਉਂਕਿ ਇੱਥੇ ਬੈਠੇ ਅਸੀਂ ਛੋਟੀ ਮੋਟੀ ਜਿਹੜੀ ਵੀਡੀਓਜ਼ ਆ ਉਹਦੇ ਨਾਲ ਪਤਾ ਲੱਗ ਜਾਂਦਾ ਹੈ, ਪਰ ਅਸਲ ਦੇ ਵਿੱਚ ਕੀ ਹੈ ਉਸ ਦੇ ਬਾਰੇ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਹਰਸ਼ ਬੇਟੇ, ਸਤਿ ਸ਼੍ਰੀ ਅਕਾਲ।
ਜੀ। ਤੇ ਸਰ, ਜਿਵੇਂ ਗੱਲਬਾਤ ਕੀਤੀ, ਲਹਿੰਦੇ ਪੰਜਾਬ ਤੁਸੀਂ ਬਹੁਤ ਵਾਰ ਜਾ ਕੇ ਆਏ ਹੋ, ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਹਮੇਸ਼ਾ?
ਹਰ ਵਾਰ ਸੱਜਰੇ ਅਹਿਸਾਸ ਜਾਗਦੇ ਨੇ ਔਰ ਕਿਉਂਕਿ ਬਿਲਕੁਲ ਸਾਡੇ ਵਰਗਾ ਹੀ ਉਹਨਾਂ ਦਾ ਖਾਣ ਪੀਣ ਹੈ, ਪਹਿਨਣ ਪਚਰਨ ਹੈ, ਬੋਲ ਚਾਲ ਹੈ, ਸਾਰਾ ਕੁਛ ਹੀ ਲਗਭਗ ਇੱਕੋ ਜਿਹਾ।
ਜੀ।
ਸਿਰਫ ਇੰਨਾ ਹੀ ਫਰਕ ਹੈ ਕਿ ਅਸੀਂ ਪੱਗਾਂ ਬੰਨ੍ਹਦੇ ਹਾਂ, ਉਹ ਨਹੀਂ ਬੰਨ੍ਹਦੇ।
ਉਹਨਾਂ 'ਚ ਵੀ ਬਹੁਤ ਸਾਰੇ ਲੋਕ ਹੁਣ ਪੱਗਾਂ ਬੰਨ੍ਹਣ ਲੱਗ ਗਏ ਨੇ। ਗੱਲ ਵੱਖਰੀ ਵੀ ਉਹਦਾ ਅੰਦਾਜ਼ ਵੱਖਰਾ।
ਜੀ।
ਅਦਰਵਾਈਜ਼ ਤਾਂ ਕੋਈ ਫਰਕ ਨਹੀਂ ਲੰਮਾ ਚੌੜਾ ਹੈਗਾ। ਐਵੇਂ ਕਹੀਏ ਵੀ ਸ਼ਹਿਰ ਵੱਖਰਾ ਲੱਗਦਾ, ਅੰਮ੍ਰਿਤਸਰੋਂ ਜਾ ਕੇ ਬਿਲਕੁਲ ਅੰਮ੍ਰਿਤਸਰ ਦੇ ਪੈਟਰਨ 'ਤੇ ਸਾਨੂੰ Lahore ਲੱਗਦਾ ਅਤੇ Lahore ਦੇ ਪੈਟਰਨ ਜਦੋਂ ਅੰਮ੍ਰਿਤਸਰ ਪਰਤਦੇ ਹਾਂ, ਅੰਮ੍ਰਿਤਸਰ ਲੱਗਦਾ ਉਹੋ ਜਿਹਾ।
ਹੂੰ। ਜੀ। ਹੂੰ।
ਸੋ ਉਹ ਫਰਕ ਜਿਹੜਾ ਹੈਗਾ, ਉਹ ਫਰਕ ਸਿਰਫ ਇਸ ਗੱਲ ਦਾ ਹੀ ਹੈ ਕਿ ਉਹ ਇੱਕ ਧਰਤੀ ਤੋਂ ਪਾਰ, ਮਤਲਬ ਲਕੀਰ ਤੋਂ ਪਾਰ ਇੱਕ ਉਹ ਖਿੱਤਾ ਜਿਸ ਨੂੰ ਪਾਕਿਸਤਾਨ ਕਹਿੰਦੇ, ਅਦਰਵਾਈਜ਼ ਕੋਈ ਫਰਕ ਵਾਲੀ ਗੱਲ ਨਹੀਂ ਹੈ।
ਹੂੰ। ਤੇ ਹਮੇਸ਼ਾ ਐਕਸਪੀਰੀਅੰਸ ਵਧੀਆ ਰਹਿੰਦਾ ਹੈ ਉੱਥੇ?
ਠੀਕ ਰਹਿੰਦਾ, ਵਧੀਆ ਰਹਿੰਦਾ। ਉਹਦਾ ਰੀਜ਼ਨ ਇਹ ਹੈ ਨਾ ਵੀ ਜੇ ਮਾੜਾ ਰਵੇ ਤਾਂ ਮੈਂ ਜਾਵਾਂ ਹੀ ਕਿਉਂ?
ਹੂੰ।
ਹੁਣ ਮੇਰਾ ਐਤਕੀ 10ਵੀਂ ਵਾਰ ਫੇਰਾ ਸੀ ਉੱਥੇ, ਅਤੇ ਐਤਕੀ ਮੈਨੂੰ ਕਹਿਣ ਲੱਗੇ ਵੀ ਤੂੰ ਮਤਲਬ ਤੇਰਾ ਗੋਡਾ ਵੀ ਦੁਖਦਾ ਅਤੇ ਤੂੰ ਮਤਲਬ ਫਿਰ ਸਫ਼ਰ 'ਚ ਕਿਉਂ ਪਿਆ?
ਜੀ।
ਕੁਝ ਦੋਸਤਾਂ ਨੇ ਮੈਨੂੰ ਇੱਥੋਂ ਸਵਾਲ ਕੀਤਾ ਤੁਰਨ ਲੱਗਿਆ।
ਜੀ।
ਉਹ ਮੈਂ ਕਿਹਾ ਯਾਰ Lahore ਦੀ ਖਿੱਚ ਹੀ ਇਹੋ ਜਿਹੀ ਵੀ ਜੇ ਤਾਂ ਸਟ੍ਰੈਚਰ 'ਤੇ ਪਾ ਕੇ ਵੀ ਜੇ ਕੋਈ ਮੈਨੂੰ ਲੈ ਜਾਵੇ ਤਾਂ ਮੈਂ ਤਾਂ ਵੀ ਜਾਣ ਨੂੰ ਤਿਆਰ ਹਾਂ।
ਹੂੰ।
ਉਹਦਾ ਕਾਰਨ ਇਹ ਹੈ ਕਿ ਉੱਥੇ ਜਿਹੜੀ ਮੁਹੱਬਤ ਮਿਲਦੀ ਹੈ ਨਾ ਸਾਨੂੰ, ਖਾਸ ਕਰਕੇ ਜ਼ੁਬਾਨ ਦੀ ਜਿਹੜੀ ਸ਼ੀਰੀਂ ਮਿਲਦੀ ਹੈ, ਸੰਗੀਤ ਵਿੱਚ ਮਿਠਾਸ ਮਿਲਦੀ ਹੈ, ਲੋਕਾਂ ਦੇ ਵਿਹਾਰ 'ਚ, ਅੰਦਾਜ਼ 'ਚ ਜਿਹੜੀ ਇੱਕ ਸਾਂਝ ਦਾ ਭਰਪਣ ਦਾ ਇੱਕ ਅਹਿਸਾਸ ਹੁੰਦਾ, ਉਹ ਅਸਲ 'ਚ ਖਿੱਚ ਪਾਉਂਦਾ ਸਾਨੂੰ।
ਜੀ। ਹੂੰ। ਜੀ। ਹੂੰ। ਜੀ। ਤੇ ਉੱਥੇ ਅਸੀਂ ਕਾਫੀ ਵੀਡੀਓਜ਼ ਥੋੜ੍ਹੀ ਬਹੁਤ ਦੇਖਦੇ ਹੁੰਦੇ ਹਾਂ ਜਿਹਦੇ ਵਿੱਚ ਇਹ ਕਿਹਾ ਜਾਂਦਾ ਲਹਿੰਦੇ ਪੰਜਾਬ 'ਚ ਕਿ ਕੋਈ ਚੜ੍ਹਦੇ ਪੰਜਾਬ ਤੋਂ ਕੋਈ ਵੀ ਆਉਂਦਾ ਨਾ ਤਾਂ ਸਾਡੇ ਭਰਾ ਆਉਂਦੇ ਆ ਤੇ ਉਨਾ ਹੀ ਪਿਆਰ ਉਹ ਦਿੰਦੇ ਨੇ, ਬੜਾ ਉਹਨਾਂ ਨੂੰ ਵੀ ਵਧੀਆ ਲੱਗਦਾ ਹੁੰਦਾ।
ਵੇਖੋ, ਮਹਿਮਾਨ ਤਾਂ ਕਿਤੇ ਵੀ ਜਾਵੇ, ਸਾਡੀ ਧਰਤੀ ਜਦੋਂ ਆਉਂਦੇ ਨੇ ਲੋਕ, ਸਾਡੇ ਵੀ ਲੋਕ ਪਿਆਰ ਕਰਦੇ ਨੇ।
ਜੀ।
ਪਰ ਫਰਕ ਇੰਨਾ ਕਿ ਹੁਣ ਕਿਉਂਕਿ ਯੁੱਗ ਵੀਡੀਓ ਦਾ, ਹੁਣ ਗੱਲਾਂ ਵੱਧ ਪਤਾ ਲੱਗ ਜਾਂਦੀਆਂ ਨੇ।
ਜੀ। ਹੂੰ।
ਅਦਰਵਾਈਜ਼ ਉੱਥੇ ਕੁਝ ਗਰੁੱਪ ਕ੍ਰੀਏਟ ਹੋ ਗਏ ਨੇ ਜਿਹੜੇ ਗਰੁੱਪ ਆਓ ਭਗਤ ਕਰਦੇ ਨੇ ਜਾਂ ਜਿਹੜੇ ਵਿਜ਼ੂਅਲਾਈਜ਼ ਜੋ ਜੋ ਕੁਝ ਦੇਖਦੇ ਨੇ, ਜਾਂ ਕੁਝ ਲੋਕ ਉਤਰੇ ਹੋਏ ਆਪਣੇ ਪਿੰਡਾਂ 'ਚ ਜਾਂਦੇ ਨੇ ਅਤੇ ਉਹਨਾਂ ਦੀ ਵੀਡੀਓਗ੍ਰਾਫੀ ਹੋ ਜਾਂਦੀ ਹੈ।
ਹੂੰ। ਜੀ। ਜੀ। ਹੂੰ। ਅੱਛਾ।
ਇਸ ਕਰਕੇ ਗੱਲ ਪਬਲਿਕ ਡੋਮੇਨ 'ਚ ਜ਼ਿਆਦਾ ਆ ਜਾਂਦੀ ਹੈ।
ਹੂੰ।
ਅਦਰਵਾਈਜ਼ ਮੁਹੱਬਤ ਕਰਨ ਵਾਲੇ ਸਾਡੇ ਵੀ ਘੱਟ ਨਹੀਂ ਹੈਗੇ, ਉੱਥੇ ਵੀ ਘੱਟ ਨਹੀਂ ਹੈਗੇ।
ਜੀ। ਤੇ ਜਦੋਂ ਗੱਲ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਆ ਜਾਂਦੀ ਹੈ, ਇੱਥੇ ਵੀ ਕਾਫੀ ਲੋਕ ਨੇ ਜਿਹੜੇ ਲਹਿੰਦੇ ਪੰਜਾਬ ਜਾਣਾ ਚਾਹੁੰਦੇ ਨੇ। ਕਈ ਪਰਿਵਾਰ ਮਿਲਦੇ ਦੀ ਵੀ ਤਸਵੀਰਾਂ ਸਾਹਮਣੇ ਆਉਂਦੀਆਂ ਕਿਤੇ ਉੱਥੇ ਜਾ ਕੇ ਭਰਾ ਮਿਲਦੇ ਆ, ਰੋਣਾ ਆ ਜਾਂਦਾ ਉਹਨਾਂ ਨੂੰ ਵੀ।
ਹੂੰ
ਤੁਸੀਂ ਵੀ ਦੇਖੀਆਂ ਹੋਣਗੀਆਂ ਉਹੋ ਜਿਹੀ ਵੀਡੀਓਜ਼।
ਹੂੰ ਮੈਂ ਆਪ ਉਹਨਾਂ 'ਚੋਂ ਹਾਂ, ਮੈਂ ਤਾਂ ਆਪ ਉਹਨਾਂ 'ਚੋਂ ਹਾਂ। ਮੇਰਾ ਸਾਰਾ ਪਰਿਵਾਰ ਹੀ ਉੱਧਰੋਂ ਮਾਈਗ੍ਰੇਟ ਹੋਇਆ ਸੀ 47 'ਚ।
ਜੀ।
ਨਾਰੋਵਾਲ ਤਹਿਸੀਲ 'ਚ ਪਿੰਡ ਸੀ ਸਾਡਾ, ਹੁਣ ਤਾਂ ਜ਼ਿਲ੍ਹਾ ਬਣ ਗਿਆ ਉਹ, ਲਿੰਦੋਕੇ ਸਾਡਾ ਪਿੰਡ ਸੀ।
ਹਾਂਜੀ। ਜੀ।
ਅਤੇ ਮੈਂ ਭਾਵੇਂ ਹੁਣ ਤੱਕ ਪਿੰਡ ਨਹੀਂ ਜਾ ਸਕਿਆ, ਪਰ ਤਾਂਘ ਹੁੰਦੀ ਹਰ ਵਾਰੀ। ਮੇਰੇ ਪਿੰਡ ਦੇ ਲੋਕ ਜਦੋਂ ਇੱਕ ਦੋ ਵਾਰੀ ਮੈਨੂੰ ਮਿਲੇ ਨੇ ਉੱਥੇ ਆ ਕੇ, ਤਾਂ ਇੱਕ ਵੱਖਰੀ ਕਿਸਮ ਦੀ ਮੁਹੱਬਤ ਨਾਲ ਮਿਲੇ ਨੇ।
ਹੂੰ।
ਮੇਰੇ ਵੱਡੇ ਭਾਈ ਸਾਹਿਬ ਗਏ ਸੀ ਅਤੇ ਉਹਨਾਂ ਨੂੰ ਜਦੋਂ ਮਿਲੇ ਤਾਂ ਉਹਨਾਂ ਨੇ ਸੇਵੀਆਂ ਅਤੇ ਸ਼ੱਕਰ ਭੇਜੀ ਸਾਡੇ ਵਾਸਤੇ, ਸਾਰੇ ਪਰਿਵਾਰ ਵਾਸਤੇ, ਅਤੇ ਬੜਾ ਚੰਗਾ ਲੱਗਦਾ।
ਜੀ। ਹੂੰ।
ਵੇਖੋ, ਉਹ ਦਰਿਆਵਾਂ ਤਾਂ ਹੈ ਹੀ ਹੈ ਨਾ।
ਜੀ।
ਉਹਦਾ ਕਾਰਨ ਇਹ ਹੈ ਕਿ ਜਿਹੜੀ ਧਰਤੀ 'ਤੇ ਤੁਸੀਂ ਇੱਕ ਵਾਰ ਵਸੇ ਹੋਵੋ, ਤੁਹਾਡੀਆਂ ਜਨਰੇਸ਼ਨਸ ਵਸੀਆਂ ਹੋਣ, ਪੁਸ਼ਤਾਂ ਦਰ ਪੁਸ਼ਤਾਂ ਉੱਥੇ ਤੁਸੀਂ ਰਹੇ ਹੋਵੋ, ਉਹਦੀਆਂ ਯਾਦਾਂ ਜਿਹੜੀਆਂ ਨੇ ਉਹ ਸੀਨਾ ਬਸੀਨਾ ਤੁਹਾਡੇ ਤੱਕ ਅੱਪੜਦੀਆਂ ਜਦੋਂ, ਤਾਂ ਫਿਰ ਉਹ ਯਾਦਾਂ ਤਾਂ ਘੁੰਮਣ ਘੇਰ ਪਾਉਂਦੀਆਂ ਹੀ ਨੇ ਨਾ।
ਹੂੰ। ਜੀ। ਹੂੰ। ਜੀ। ਤੇ ਜਿਵੇਂ ਇੱਥੇ ਕਹਿੰਦੇ ਕਿ ਪੰਜਾਬੀ ਲੋਕੀ ਬੋਲਦੇ ਆ, ਪਰ ਅਸੀਂ ਹੋਰ ਕਹਿੰਦੇ ਕਿ ਪੰਜਾਬੀ ਮਾਂ ਬੋਲੀ ਦਾ ਹੋਰ ਜ਼ਿਆਦਾ ਪ੍ਰਚਾਰ ਹੋਵੇ। ਲਹਿੰਦੇ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਕਿੰਨੀ ਬੋਲੀ ਜਾਂਦੀ ਆ?
ਵੇਖੋ, ਪੰਜਾਬ ਦੇ ਵਿੱਚ ਤਾਂ ਪੰਜਾਬੀ ਬੋਲੀ ਜਾਂਦੀ ਹੈ, ਪਰ ਸਵਾਲ ਇਹ ਪੈਦਾ ਹੁੰਦਾ ਕਿ ਪੰਜਾਬੀ ਪੜ੍ਹਾਉਣ ਦਾ ਪ੍ਰਬੰਧ ਅਜੇ ਓਨਾ ਸਮਰੱਥ ਨਹੀਂ ਹੈਗਾ ਉੱਥੇ।
ਹੂੰ।
ਪ੍ਰਾਇਮਰੀ ਤੋਂ ਲੈ ਕੇ ਉਹਨਾਂ ਦੀ ਮੰਗ ਬੜੇ ਚਿਰ ਤੋਂ ਚੱਲਦੀ ਕਿ ਸਾਡੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾਵੇ। ਹੁਣ ਜਿਵੇਂ ਉੱਥੇ MA ਵੀ ਪੰਜਾਬੀ 'ਚ ਹੈਗੀ ਹੈ, PhD ਵੀ ਹੈਗੀ ਹੈ, ਪਰ ਥੱਲੇ ਜੇਕਰ ਤਣਾ ਹੀ ਹੈ ਨਹੀਂ ਤੇ ਇਕੱਲੇ ਫੁੱਲਾਂ ਦੇ ਪੱਤਿਆਂ ਦੇ ਸਿਰ ਦੇ ਉੱਤੇ ਸਰਵਾਈਵ ਥੋੜ੍ਹਾ ਕਰ ਸਕਦੇ ਹੋ।
ਜੀ। ਜੀ। ਹੂੰ।
ਸੋ ਲੱਗਦਾ ਕਿ ਹੁਣ ਜਿਹੜੀ ਨਵੀਂ ਹਕੂਮਤ ਉੱਥੇ ਆਈ ਹੈ, ਉਹਨਾਂ ਦੀ ਮੁੱਖ ਮੰਤਰੀ ਮੁਹਤਰਮਾ ਮਰੀਅਮ ਨਵਾਜ਼ ਨੇ ਜਦੋਂ ਪੰਜਾਬ ਡੇ ਮਨਾਇਆ ਉਹਨਾਂ ਨੇ 8 ਤਰੀਕ ਨੂੰ, ਉਦੋਂ ਉਹਨੇ ਉੱਥੇ ਭਾਸ਼ਣ ਕਰਦਿਆਂ ਵੀ ਕਿਹਾ ਕਿ ਲੋਕਾਂ ਤੋਂ ਕਿਉਂ ਹੱਕ ਖੋਹਿਆ ਜਾਵੇ, ਲੋਕਾਂ ਦੀ ਜ਼ੁਬਾਨ ਜਿਹੜੀ ਹੈ।
ਜੀ।
ਪਹਿਲਾਂ ਤਾਂ ਇੱਥੋਂ ਤੱਕ ਸੀ ਕਿ ਅਸੈਂਬਲੀ ਵਿੱਚ ਪੰਜਾਬੀ ਨਹੀਂ ਸੀ ਬੋਲ ਸਕਦੇ, ਹੁਣ ਕੁਝ ਸਮੇਂ ਤੋਂ ਹੁਣ ਪੰਜਾਬੀ ਤੁਸੀਂ ਇੱਕ ਆਪਣੀ ਅਰਜ਼ੀ ਦੇ ਕੇ ਉਹਦੇ ਮੁਤਾਬਕ ਤੁਸੀਂ ਪੰਜਾਬੀ 'ਚ ਗੱਲ ਕਰ ਸਕਦੇ ਹੋ।
ਅੱਛਾ। ਜੀ। ਹੂੰ
ਸੋ ਇਹ ਵੀ ਤਾਂ ਆਪਣੇ ਵਿੱਚ ਬਦਕਿਸਮਤੀ ਹੈ ਨਾ ਕਿ ਆਪਣੀ ਅਸੈਂਬਲੀ 'ਚ ਤੁਸੀਂ ਪੰਜਾਬੀ 'ਚ ਗੱਲ ਨਾ ਕਰ ਸਕੋ। ਪਰ ਹੁਣ ਹੱਕ ਮਿਲਿਆ, ਹੌਲੀ ਹੌਲੀ ਵੱਧਦਾ ਵੱਧਦਾ ਹੱਕ, ਬਾਕੀ ਇਹ ਵੀ ਸ਼ਾਇਦ ਜੇ ਮਿਲ ਜਾਵੇ ਕੱਲ੍ਹ ਨੂੰ ਫਰਜ਼ ਕੀਤਾ ਤੇ ਪੰਜਾਬੀ ਮਾਂ ਬੋਲੀ ਬੋਲਣ ਨਾਲ ਨਹੀਂ ਬਚਦੀ ਕਦੇ ਵੀ ਕੋਈ ਜ਼ੁਬਾਨ, ਇਹ ਨਾ ਭੁੱਲਿਓ ਕਦੇ ਵੀ।
ਹੂੰ ਹੂੰ ਜੀ।
ਈਵਨ ਸਾਡੇ ਪੰਜਾਬ 'ਚ ਵੀ ਖਤਰਾ ਬਣਿਆ ਹੋਇਆ।
ਜੀ।
ਅਸੀਂ ਸਮਝਦੇ ਹਾਂ ਕਿ ਮੈਂ ਬੋਲ ਲੈਂਦਾ ਪੰਜਾਬੀ, ਇਸ ਕਰਕੇ ਪੰਜਾਬੀ ਸਾਡੀ ਸੁਰੱਖਿਅਤ ਨਹੀਂ।
ਹੂੰ
ਪੰਜਾਬੀ ਹੋਵੇ, ਮਾਂ ਬੋਲੀ ਕੋਈ ਵੀ ਹੋਵੇ, ਉਹਦੀ ਤਿੰਨ ਲਿਆਕਤਾਂ ਹੋਣੀਆਂ ਬਹੁਤ ਜ਼ਰੂਰੀ ਨੇ: ਲਿਖਣ ਦੀ ਲਿਆਕਤ, ਬੋਲਣ ਦੀ ਲਿਆਕਤ ਅਤੇ ਪੜ੍ਹਨ ਦੀ ਲਿਆਕਤ। ਤੇ ਤਿੰਨ ਲਿਆਕਤਾਂ ਜੇ ਤੁਹਾਡੇ ਕੋਲ ਹੈਗੀਆਂ ਤਾਂ ਤੁਸੀਂ ਜ਼ੁਬਾਨ ਦੇ ਸਿਪਾਹੀ ਹੈਗੇ ਹੋ।
ਜੀ।
ਜੇ ਤੁਹਾਡੇ ਕੋਲ ਤਿੰਨਾਂ 'ਚ ਲਿਆਕਤਾਂ 'ਚ ਇੱਕ ਹੀ ਇਕੱਲੀ ਬੋਲਣ ਦੀ ਹੈ ਤਾਂ ਤੁਸੀਂ ਮਤ ਸੋਚੋ ਕਿ ਤੁਸੀਂ ਮਾਂ ਬੋਲੀ ਦੇ ਸੁਪੁੱਤਰ ਹੋ।
ਹੂੰ ਅੱਛਾ।
ਤੁਹਾਨੂੰ ਫਿਕਰ ਕਰਨਾ ਚਾਹੀਦਾ ਕਿ ਬਾਕੀ ਦੋ ਲਿਆਕਤਾਂ ਸਾਡੇ ਕੋਲ ਕਿਉਂ ਨਹੀਂ।
ਜੀ। ਹੂੰ
ਉਹ ਲਿਆਕਤਾਂ ਸਿਖਾਉਣ ਵਾਸਤੇ ਸਰਕਾਰੀ ਨਿਜ਼ਾਮ ਨੂੰ ਫਿਕਰ ਕਰਨਾ ਚਾਹੀਦਾ, ਭਾਵੇਂ ਆਪਣਾ ਮੁਲਕ ਹੋਵੇ ਚਾਹੇ ਪ੍ਰਦੇਸ਼ ਹੋਵੇ।
ਜੀ।
ਜੇ ਤਿੰਨ ਲਿਆਕਤਾਂ ਸਾਡੇ ਕੋਲ ਹੈ ਨਹੀਂ ਤਾਂ ਜ਼ੁਬਾਨ ਬਚੇਗੀ, ਕਿਉਂਕਿ ਇਕੱਲੀ ਪਿਆਰ ਦੀ ਜ਼ੁਬਾਨ ਨਹੀਂ ਬਚਦੀ ਕਦੇ ਵੀ।
ਹੂੰ ਜੀ।
ਵਪਾਰ ਦੀ ਅਤੇ ਸੰਸਾਰ ਦੀ ਅਤੇ ਰੁਜ਼ਗਾਰ ਦੀ, ਇਹ ਤਿੰਨ ਜ਼ੁਬਾਨਾਂ ਵੀ ਨਾਲ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੀ ਵਿਕਾਸ ਦੇ ਮੌਕੇ ਚਾਹੀਦੇ ਨੇ।
ਹੂੰ
ਜੇ ਰੁਜ਼ਗਾਰ ਫਰਜ਼ ਕੀਤਾ ਤੁਹਾਡਾ ਜ਼ੁਬਾਨ ਨਾਲ ਜੁੜਿਆ ਹੋਇਆ ਹੈਗਾ ਅਤੇ ਤੁਹਾਡੇ ਵਿਕਾਸ ਦੇ ਮੌਕੇ ਜ਼ਿਆਦਾ ਨੇ।
ਹੂੰ
ਤੁਹਾਡੇ ਹੁਣ ਜੇ ਫਰਜ਼ ਕੀਤਾ ਕਚਹਿਰੀਆਂ ਦੀ ਭਾਸ਼ਾ ਸਾਡੇ ਕੋਲ ਜੇ ਨਹੀਂ ਹੈਗੀ ਪੰਜਾਬੀ ਤਾਂ ਉਹਦਾ ਨੁਕਸਾਨ ਹੀ ਹੈ।
ਜੀ। ਹੂੰ
ਜੇ ਵਪਾਰ ਦੀ ਭਾਸ਼ਾ ਪੰਜਾਬੀ ਨਹੀਂ, ਉਹਦਾ ਵੀ ਨੁਕਸਾਨ ਹੀ ਹੈ। ਸੋ ਸਾਨੂੰ ਹੌਲੀ ਹੌਲੀ ਸਾਰੀਆਂ ਲਿਆਕਤਾਂ ਜਿਹੜੀਆਂ ਨੇ ਉਹ ਹਾਸਲ ਕਰਨੀਆਂ ਪੈਣਗੀਆਂ, ਭਾਵੇਂ ਦੇਸ਼ ਆਪਣਾ ਹੋਵੇ ਜਾਂ ਲਹਿੰਦਾ ਪੰਜਾਬ ਹੋਵੇ।
ਜੀ। ਜੀ। ਤੇ ਲਹਿੰਦਾ ਪੰਜਾਬ ਦੇ ਵਿੱਚ ਮਾਰਕੀਟ ਦੀਆਂ ਵੀ ਤਸਵੀਰਾਂ ਸਾਹਮਣੇ ਆ, ਕਿਉਂਕਿ ਹੁਣ ਲਾਂਗਾ ਜਿਹੜੇ ਸੰਗਤ ਆ ਉਹ ਨਤਮਸਤਕ ਹੋਣ ਜਾਂਦੀ ਹੈ, ਮਾਰਕੀਟ 'ਚ ਜਾਂਦੀ ਹੈ, ਉੱਥੇ ਪੰਜਾਬੀ ਆਪਣੇ ਸਿੰਗਰਾਂ ਦੇ ਪੋਸਟਰਸ ਲੱਗੇ ਹੁੰਦੇ ਆ, ਤਸਵੀਰਾਂ ਲੱਗੀਆਂ ਹੁੰਦੀਆਂ, ਕਾਫੀ ਪਸੰਦ ਵੀ ਕਰਦੇ ਨੇ ਜਿਵੇਂ ਇੱਥੋਂ ਤੱਕ
ਜਿਹੜੀ ਬੇਟੇ ਮੰਡੀ ਹੈ ਨਾ, ਮਾਰਕੀਟ ਹੈ ਜਿਹੜੀ, ਉਹ ਸਾਨੂੰ ਗਵਰਨ ਕਰਦੀ ਹਰ ਥਾਂ ਦੇ ਉੱਤੇ।
ਜੀ ਹਾਂਜੀ।
ਜਿਵੇਂ ਪਾਕਿਸਤਾਨ ਦੇ ਵਿੱਚ ਸਿੱਖ ਚਿਹਰਾ ਬਹੁਤ ਮਾਰਕੀਟ ਹੋ ਰਿਹਾ ਪਿਛਲੇ ਸਮੇਂ ਤੋਂ, ਉਹ ਨਵਜੋਤ ਸਿੱਧੂ ਦਾ ਬਹੁਤ ਹੋ ਰਿਹਾ।
ਜੀ। ਹੂੰ
ਬਹੁਤ ਸਾਰੇ ਦੁਕਾਨਾਂ ਦੇ ਉੱਤੇ ਸਿੱਖ ਸਰਦਾਰ ਦੀ ਜਿਹੜੀ ਤਸਵੀਰ ਆ ਉਹ ਆਪਣੇ ਸਾਡੇ ਮਤਲਬ ਸਿਆਸਤਦਾਨ ਨਵਜੋਤ ਸਿੱਧੂ ਦੀ ਲੱਗੀ ਹੋਈ ਹੈ।
ਹੂੰ
ਅੱਛਾ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਬਹੁਤ ਸਾਰੀਆਂ ਦੁਕਾਨਾਂ ਸਿੱਧੂ ਮੂਸੇਵਾਲੇ ਦੀ ਲੱਗ ਗਈ।
ਜੀ। ਜੀ। ਹਾਂਜੀ, ਆਈਆਂ ਸੀਗੀਆਂ ਤਸਵੀਰਾਂ।
ਅੱਛਾ, ਉਸ ਤੋਂ ਪਹਿਲਾਂ ਦਿਲਜੀਤ ਦੀ ਬਹੁਤ ਲੱਗੀ ਮੈਂ ਵੇਖੀ ਹੈ। ਇਸੇ ਤਰ੍ਹਾਂ ਦੇ ਨਾਲ ਹੀ ਮੈਂ ਉੱਥੇ ਰਵਿੰਦਰ ਗਰੇਵਾਲ ਦੀਆਂ ਤਸਵੀਰਾਂ ਵੀ ਦੇਖੀਆਂ ਨੇ ਸਮਾਂ ਪਹਿਲਾਂ, ਇੰਦਰਜੀਤ ਨਿੱਕੂ ਦੀਆਂ ਵੀ ਵੇਖੀਆਂ ਨੇ, ਜਸਵਿੰਦਰ ਭੱਲੇ ਦੀਆਂ ਵੇਖੀਆਂ ਨੇ।
ਜੀ। ਹੂੰ ਹੂੰ
ਕਾਰਨ ਕੀ ਹੈ ਕਿ ਮੰਡੀ ਦੇ ਵਿੱਚ ਕਿਹਦੀ ਸਰਦਾਰੀ ਹੈ ਉਹਦੇ ਮੁਤਾਬਕ ਲੋਕ ਜਿਹੜੇ ਨੇ ਉੱਥੇ ਡਿਸਪਲੇ ਕਰਦੇ ਨੇ।
ਹੂੰ
ਔਰ ਇਕੱਲੇ ਸਿੱਖ ਹੀ ਨਹੀਂ ਕਰਦੇ ਆਪਣੀਆਂ ਦੁਕਾਨਾਂ ਦੇ ਬਾਹਰ, ਈਵਨ ਮੁਸਲਿਮਸ ਵੀ ਕਰਦੇ ਨੇ।
ਜੀ। ਅੱਛਾ।
ਔਰ ਜ਼ਿਆਦਾ ਰੁਝਾਨ ਜਿਹੜਾ ਹੈਗਾ ਨਨਕਾਣਾ ਸਾਹਿਬ ਦੇ ਵਿੱਚ ਜਾਂ ਉਹਨਾਂ ਥਾਵਾਂ 'ਤੇ ਜਿੱਥੇ ਸਿੱਖ ਪਾਪੂਲੇਸ਼ਨ ਹੈਗੀ ਹੈ, ਉੱਥੇ ਜ਼ਿਆਦਾ ਇਸ ਗੱਲ ਦਾ ਰੁਝਾਨ ਹੈ।
ਜੀ ਜੀ ਜੀ। ਤੇ ਸਰ, ਲਹਿੰਦੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਨੂੰ ਪੂਰੀ ਰਿਸਪੈਕਟ, ਓਨਰ ਮਿਲਦਾ?
ਵੇਖੋ, ਜਿਹੜੀ ਇੱਜ਼ਤ ਹੈ ਨਾ, ਉਹਦਾ ਸੰਬੰਧ ਇਕੱਲੇ ਪਹਿਰਾਵੇ ਨਾਲ ਜਾਂ ਇਕੱਲੀ ਤੁਹਾਡੀ ਜਨਮ ਜ਼ਾਤ ਤੁਸੀਂ ਕੀ ਹੋ ਉਹਦੇ ਨਾਲ ਨਹੀਂ ਹੈਗਾ ਜੀ। ਲਿਆਕਤ ਨਾਲ ਹੀ ਸੰਬੰਧ ਹੈ। ਹੁਣ ਹੌਲੀ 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 ਉੱਥੋਂ ਦੀ ਸੁਸਾਇਟੀ ਦੇ ਵਿੱਚ ਸਾਡੇ ਜਿਹੜੇ ਸਿੱਖ ਨੌਜਵਾਨ ਨੇ, ਪੜ੍ਹ ਲਿਖ ਰਹੇ ਨੇ। ਰਮੇਸ਼ ਸਿੰਘ ਅਰੋੜਾ, ਉਹ ਐਮਕਾਮ ਹੈ ਔਰ ਚਾਰਟਰਡ ਅਕਾਊਂਟੈਂਟ ਸੀ ਉਹ, ਜਦੋਂ ਉਹਨੇ ਸਿਆਸਤ 2008 ਚ ਅਟੇਨ ਕੀਤੀ ਹੈ, ਆਪਟ ਕੀਤੀ ਹੈ। ਹੁਣ ਉਹਨਾਂ ਦੀ ਪੰਜਾਬ ਕਾਬੀਨਾ ਦਾ ਉਹ ਕੈਬਨਿਟ ਦਾ ਉਹ ਫੁੱਲ ਫਲੇਜਡ ਕੈਬਨਿਟ ਮੰਤਰੀ ਹੈ। ਸੋ ਇਹ ਹੌਲੀ ਹੌਲੀ ਇੱਜ਼ਤ ਅਫਜ਼ਾਈ ਜਿਹੜੀ ਨਾ ਵਧਣੀ ਹੈ। ਹੁਣ ਜੇ ਪਾਕਿਸਤਾਨ ਗੁਰਦੁਆਰਾ ਕਮੇਟੀ ਬਣਾਈ ਉਹਨਾਂ ਨੇ, ਉਸ ਦਾ ਪ੍ਰਧਾਨ ਵੀ ਉਹੀ ਹੈ ਔਰ ਸੈਕਟਰੀ ਜਿਹੜੀ ਉਹ ਕੁੜੀ PhD ਕਰੀ, ਸਤਵੰਤ ਕੌਰ। ਇਸੇ ਤਰ੍ਹਾਂ ਹੀ ਉੱਥੇ ਇੱਕ ਯੂਨੀਵਰਸਿਟੀ 'ਚ ਪ੍ਰੋਫੈਸਰ ਡਾਕਟਰ ਕਲਿਆਣ ਸਿੰਘ ਕਲਿਆਣ ਨੇ। ਲਿਆਕਤ ਹੌਲੀ ਹੌਲੀ ਹਾਸਲ ਹੋਣ ਦੇ ਨਾਲ ਤੁਹਾਡੀ ਇੱਜ਼ਤ ਅਫਜ਼ਾਈ ਵਧਣੀ ਵਧਣੀ ਹੈ। ਬਾਕੀ ਮੀਡੀਆ 'ਚ ਵੀ ਕੁਝ ਲੋਕ ਹੈਗੇ ਨੇ, ਸਿੱਖ ਚਿਹਰੇ ਹੈਗੇ ਨੇ। ਔਰ ਉੱਥੋਂ ਦੀ ਪਬਲਿਕ ਰਿਲੇਸ਼ਨਸ ਦੇ ਵਿੱਚ ਇੱਕ ਨੌਜਵਾਨ ਗਵਰਨਰ ਪੰਜਾਬ ਦਾ PRO ਸੀ ਪਹਿਲਾਂ, ਹੁਣ ਤਾਂ ਪਤਾ ਲੱਗਿਆ ਵੀ ਉਹ ਕਿਤੇ ਬਾਹਰ ਵਿਦੇਸ਼ ਚਲਾ ਗਿਆ। ਮੀਡੀਆ ਦੇ ਵਿੱਚ ਭੁਪਿੰਦਰ ਸਿੰਘ ਲਵਲੀ ਨੌਜਵਾਨ ਨੇ ਬੜਾ ਕੰਮ ਕੀਤਾ ਪੰਜਾਬੀ ਲਹਿਰ ਦੇ ਵਿੱਚ। ਹੋਰ ਲੋਕ ਵੀ ਹੈਗੇ ਆ, ਪਰ ਇਹ ਜੇ ਕਹੀਏ ਕਿ ਘੱਟ ਗਿਣਤੀਆਂ ਨੂੰ ਉੱਥੇ ਸਤਿਕਾਰ ਹੈ ਕਿ ਨਹੀਂ ਹੈ, ਘੱਟ ਗਿਣਤੀਆਂ ਤੋਂ ਪੂਰਾ ਰਿਸਪੈਕਟ ਮਿਲਦੀ ਹੈ, ਸੁਰੱਖਿਆ ਵੀ ਮਿਲਦੀ ਹੈ। ਬਾਕੀ ਅੰਦਰ ਖਾਤੇ ਉਹਨਾਂ ਦੇ ਮਨ 'ਚ ਕੋਈ ਸਹਿਮ ਹੋਵੇ, ਉਹਦਾ ਮੈਂ ਕੁਝ ਕਹਿ ਨਹੀਂ ਸਕਦਾ, ਪਰ ਜਿੰਨੇ ਕੁ ਲੋਕ ਸਾਨੂੰ ਮਿਲਦੇ ਨੇ, ਉਹ ਤਾਂ ਇੱਕ ਆਦਰਯੋਗ ਜ਼ਿੰਦਗੀ ਜੀ ਰਹੇ ਨੇ ਔਰ ਉਹਨਾਂ ਦੇ ਵਿਕਾਸ ਦੇ ਮੌਕੇ ਬਿਲਕੁਲ ਬਰਾਬਰ ਨੇ, ਰਾਦਰ ਕੁਝ ਥਾਵਾਂ ਤੇ ਸੁਰੱਖਿਅਤ ਵੀ ਨੇ, ਈਸਾਈ ਭਾਈਚਾਰੇ ਵਾਸਤੇ, ਸਿੰਧੀਆਂ ਦੇ ਹਿੰਦੂ ਭਾਈਚਾਰੇ ਵਾਸਤੇ, ਸਿੱਖ ਭਾਈਚਾਰੇ ਵਾਸਤੇ।
ਜੀ, ਤੇ ਪਾਕਿਸਤਾਨ ਦੇ ਵਿੱਚ, ਲਹਿੰਦੇ ਪੰਜਾਬ ਦੇ ਵਿੱਚ ਬਹੁਤ ਸਾਰੇ ਗੁਰੂ ਘਰ ਨੇ, ਉਹਨਾਂ ਦੀ ਸਾਂਭ ਸੰਭਾਈ ਮਤਲਬ ਪੂਰੀ ਵਧੀਆ ਹੈ?
ਉਹ ਬਹੁਤ ਅੱਛੀ ਹੈ ਬੇਟੇ। ਪਹਿਲਾਂ ਨਨਕਾਣਾ ਸਾਹਿਬ ਜਾਂਦੇ ਰਹੇ ਅਸੀਂ, ਮੈਂ 97 'ਚ ਵੀ ਗਿਆ, ਫਿਰ 2001 'ਚ ਵੀ ਗਿਆ। ਤੇ ਨਨਕਾਣਾ ਸਾਹਿਬ ਦੀ ਹੁਣ ਜਿਹੜੀ ਸਾਫ਼ ਸਫਾਈ ਅੱਗੇ ਨਾਲੋਂ ਕਿਤੇ ਵਧੀਆ, ਸਰਾਵਾਂ ਬਹੁਤ ਨਵੀਆਂ ਤੋਂ ਨਵੀਆਂ ਆਧੁਨਿਕ ਬਣ ਰਹੀਆਂ ਨੇ, ਭਾਵੇਂ ਸਾਡੇ ਕਾਰ ਸੇਵਾ ਵਾਲੇ ਸੰਤ ਹੀ ਬਣਾ ਰਹੇ ਨੇ ਬਹੁਤ ਸਾਰੀਆਂ ਥਾਵਾਂ ਤੇ, ਕੁਝ ਪਰਦੇਸੀ ਪੈਸੇ ਨਾਲ ਵੀ ਬਣ ਰਹੀਆਂ ਨੇ। ਬਾਕੀ ਜਿਹੜਾ ਨਨਕਾਣਾ ਸਾਹਿਬ ਨੂੰ ਜਾਂਦੇ ਰਾਹ ਨੇ, ਉਹ ਬੜੇ ਖੁੱਲ੍ਹੇ ਡੁੱਲੇ ਹੋ ਗਏ ਨੇ। ਪਹਿਲੀ ਵਾਰ ਜਦੋਂ ਗਏ ਸੀ ਤੇ 3 3.5 ਘੰਟੇ ਲੱਗੇ ਸਾਨੂੰ Lahore ਤੋਂ ਜਾਣ ਵਾਸਤੇ ਤੇ ਐਤਕੀ ਸਾਰਾ ਹੀ 1 ਘੰਟਾ ਤੇ 20 ਮਿੰਟ ਲੱਗੇ ਨੇ। ਸੜਕਾਂ ਚੰਗੀਆਂ ਹੋਣ ਕਰਕੇ ਹੀ ਹੈ ਨਾ। ਇਸੇ ਤਰ੍ਹਾਂ ਜਿਹੜੀ ਹਾਈਵੇ ਬਣਾਈ ਇਹਨਾਂ ਨੇ ਕਰਤਾਰਪੁਰ ਸਾਹਿਬ ਨੂੰ ਸਿਆਲਕੋਟ ਵਾਲਾ ਜਿਹੜਾ ਰਾਹ ਹੈ, ਉਹ ਵੀ ਮਤਲਬ ਬਹੁਤ ਅੱਛਾ ਹਾਈਵੇ ਬਣਾਇਆ ਉਹਨਾਂ ਨੇ। ਸੋ ਜਿਹੜੇ ਗੁਰੂ ਘਰ ਦੀ ਸੰਭਾਲ ਹੈ, ਉਹ ਪਾਕਿਸਤਾਨ ਗੁਰਦੁਆਰਾ ਕਮੇਟੀ ਦੇ ਹੱਥਾਂ 'ਚ ਹੈ ਔਰ ਉਹਨਾਂ ਦੇ ਕੋਲ ਰਿਸੋਰਸ ਜਿਹੜੇ ਹੈਗੇ ਨੇ, ਉਹ ਜਦੋਂ ਜਿਉਂ ਜਿਉਂ ਹੋਈ ਜਾਂਦੇ ਨੇ, ਤਿਉਂ ਤਿਉਂ ਸੰਭਾਲ ਬਹੁਤ ਵਧੀਆ ਕਰ ਰਹੇ ਨੇ। ਕੈਂਪਸ ਬੜੇ ਬੜੇ ਸਾਫ਼ ਸੁਥਰੇ ਉਹਨਾਂ ਨੇ ਹੁਣ ਰੱਖੇ ਨੇ। ਈਵਨ ਡੇਰਾ ਸਾਹਿਬ ਦੀ ਵੀ Lahore ਦੇ ਵਿੱਚ ਹੀ ਕਾਰ ਸੇਵਾ ਚੱਲ ਰਹੀ ਹੈ। ਜਦੋਂ ਉਹ ਉਸਰ ਗਿਆ ਪੂਰਾ ਦਾ ਪੂਰਾ, ਤਾਂ ਕੁਦਰਤੀ ਉੱਥੇ ਵੀ ਜਿਹੜਾ ਯਾਤਰੀ ਉਹਨੂੰ ਹੋਰ ਸੁੱਖ ਸਹੂਲਤਾਂ ਮਿਲਣਗੀਆਂ ਔਰ ਗੁਰੂ ਘਰ ਵੇਖਣ ਨੂੰ ਵੀ ਚੰਗਾ ਲੱਗੇਗਾ। ਬਾਕੀ ਇਤਿਹਾਸ ਦੀ ਅਜ਼ਮਤ ਹੁੰਦੀ ਬੇਟੇ, ਥਾਵਾਂ ਦੀ ਅਜ਼ਮਤ ਨਹੀਂ ਹੁੰਦੀ। ਤੇ ਕੁਛ ਇੱਕ ਥਾਵਾਂ ਐਸੀਆਂ ਵੀ ਨੇ ਜਿਹੜੀਆਂ ਥਾਵਾਂ ਦੇ ਉੱਤੇ ਅਜੇ ਸੰਗਤ ਨਹੀਂ ਜਾਂਦੀ ਬਹੁਤੀ, ਉਹ ਵੀ ਹੌਲੀ ਹੌਲੀ ਖੋਲ੍ਹਣ ਵਾਸਤੇ ਯਤਨ ਜਾਰੀ ਨੇ।
ਜੀ, ਅਤੇ ਸਰ, ਤੁਸੀਂ ਦੱਸਣਾ ਚਾਹੋਗੇ ਤੁਹਾਨੂੰ ਪਾਕਿਸਤਾਨ ਜਾ ਕੇ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਚੰਗੀ ਲੱਗੀ, ਜਾਂ ਜਗ੍ਹਾ ਦੀ ਜਾਂ ਲੋਕਾਂ ਦੀ, ਕਿਹੜੀ ਚੀਜ਼ ਬਹੁਤ ਚੰਗੀ ਹੈ ਉੱਥੋਂ ਦੀ?
ਇੱਕ ਤਾਂ ਉੱਥੋਂ ਦਾ ਜਿਹੜਾ ਨਾ ਫਲ ਫਰੂਟ ਜਿਹੜਾ ਹੈਗਾ, ਉਹ 'ਚੋਂ ਦੋ ਤਿੰਨ ਚੀਜ਼ਾਂ ਬੜੀਆਂ ਕਮਾਲ ਦੀਆਂ ਨੇ। ਬੇਰ ਬੜਾ ਅੱਛਾ ਉੱਥੇ, ਅਮਰੂਦ ਬੜਾ ਅੱਛਾ, ਕਿੰਨੂ ਬਹੁਤ ਅੱਛਾ।
ਪਕਵਾਨ ਦੇ ਵਿੱਚੋਂ ਉਹਨਾਂ ਦੀਆਂ ਜਿਹੜੀਆਂ ਈਟੇਬਲਸ ਨੇ, ਉਹਦੇ ਵਿੱਚੋਂ ਦੇਸੀ ਮਠਿਆਈਆਂ ਬਹੁਤ ਵਧੀਆ ਨੇ, ਖਟਾਈਆਂ ਬਹੁਤ ਮਿੱਠੀਆਂ ਤੇ ਸਵਾਦ ਨੇ ਉਹਨਾਂ ਦੀਆਂ, ਬਿਸਕਿਟ ਬੜੇ ਅੱਛੇ ਨੇ, ਹੈਂ।
ਹੂੰ। ਜੀ। ਹੂੰ।
ਇੱਥੋਂ ਦੇ ਆਪਣੇ ਰੱਬ ਤੋਂ ਰੱਬ ਤੋਸ਼ੇ ਬੜੇ ਅੱਛੇ, ਉੱਥੋਂ ਕਸੂਰ ਤੋਂ ਇੱਕ ਵਾਰ ਇੱਕ ਦੋਸਤ ਲੈ ਕੇ ਆਇਆ ਸੀ।
ਜੀ।
ਉਹ ਸਾਡੇ ਵੀ ਇੱਥੇ ਅਬੋਹਰ ਫਾਜ਼ਿਲਕਾ 'ਚ ਬਣਦੇ ਨੇ, ਈਵਨ ਲੁਧਿਆਣੇ 'ਚ ਵੀ ਉਹ ਦਰਸ਼ਨ ਸਵੀਟਸ ਵਾਲਾ ਬਣਾਉਂਦਾ, ਪਰ ਉਹ ਤੋਸ਼ੇ ਦਾ ਸਵਾਦ ਵੱਖਰਾ ਹੀ ਹੈ।
ਹੂੰ। ਜੀ, ਜੀ, ਜੀ। ਜੀ।
ਇਸ ਕਰਕੇ ਉਹ ਜਿਹੜੇ ਪਕਵਾਨ ਵੀ ਪ੍ਰਭਾਵਿਤ ਕਰਦੇ ਨੇ। ਬਾਕੀ ਜਿਹੜਾ ਉੱਥੋਂ ਦੀ ਕਾਟਨ ਹੈ, ਖਾਸ ਕਰਕੇ ਕਮਾਲੀਏ ਦਾ ਜਿਹੜਾ ਖੱਦਰ ਹੈ, ਉਹ ਬਹੁਤ ਕਮਾਲ ਦਾ।
ਹੂੰ।
ਉਹ ਸਿਆਲ ਦੇ ਵਿੱਚ ਨਿੱਘਾ ਹੁੰਦਾ ਤੇ ਗਰਮੀਆਂ ਦੇ ਵਿੱਚ ਉਹ ਠੰਡਕ ਦਿੰਦਾ, ਤੇ ਬੜੀ ਕਰੇਜ਼ ਹੈ ਉਹਦੀ।
ਜੀ।
ਈਵਨ ਹੁਣ ਤਾਂ ਉਹਦੇ ਆਊਟਲੈਟ Lahore 'ਚ ਵੀ ਖੁੱਲ੍ਹ ਗਏ ਬਹੁਤ ਸਾਰੇ।
ਜੀ।
ਬਾਕੀ ਲਾਇਲਪੁਰ ਦੀ ਜਿਹੜੀ ਕਾਟਨ ਹੈ, ਖਾਸ ਕਰਕੇ ਬੋਸਕੀ ਤੇ ਦੋ ਘੋੜੇ ਦੀ ਬੋਸਕੀ ਪਲੱਸ ਹੋਰ ਜਿਹੜੇ ਕੱਪੜੇ ਉਹਨਾਂ ਦੇ ਬੜੇ ਚੰਗੇ ਨੇ।
ਜੀ। ਜੀ। ਹੂੰ।
ਔਰ ਮੈਂ ਸਮਝਦਾ ਕਿ ਸਾਡਾ ਜਿਹੜਾ ਉੱਥੋਂ ਦਾ ਭਵਨ ਨਿਰਮਾਣ ਕਲਾ ਪੁਰਾਣੀ ਜਿਹੜੀ 47 ਤੋਂ ਪਹਿਲਾਂ ਦੀ ਸੰਸਥਾਵਾਂ ਜਿਹੜੀਆਂ ਬਣੀਆਂ ਹੋਈਆਂ ਪੁਰਾਣੀਆਂ, ਉਹ ਵੀ ਅਟਰੈਕਟ ਕਰਦੀਆਂ।
ਜੀ।
ਕਿਲ੍ਹਾ ਅਟਰੈਕਟ ਬਹੁਤ ਕਰਦਾ, ਇਤਿਹਾਸ ਬਹੁਤ ਅਟਰੈਕਟ ਕਰਦਾ।
ਹੂੰ। ਜੀ।
ਮਤਲਬ ਜਦੋਂ ਤੁਸੀਂ ਡੇਰਾ ਸਾਹਿਬ ਜਾਂਦੇ ਹੋ, ਤੁਹਾਨੂੰ ਲੱਗਦਾ ਕਿ ਪੰਜਵੇਂ ਪਾਤਸ਼ਾਹ ਇੱਥੇ ਹੀ ਨੇ ਅਜੇ ਵੀ, ਅਜੇ ਵੀ ਤੱਤੀ ਤਵੀ ਉਵੇਂ ਤਪ ਰਹੀ ਹੈ, ਅਜੇ ਵੀ ਤੁਹਾਨੂੰ ਮਹਿਸੂਸ ਹੁੰਦਾ।
ਅੱਛਾ। ਹੂੰ।
ਇਤਿਹਾਸ ਅਸਲ 'ਚ ਪ੍ਰੇਰਨਾ ਦਿੰਦਾ ਨਾ। ਜਦੋਂ ਸ਼ਾਦਮਾਨ ਚੌਂਕ ਤੋਂ ਲੰਘਦੇ ਹਾਂ, ਲੱਗਦਾ ਅਜੇ ਵੀ ਫਾਂਸੀ ਵਾਲਾ ਤਖਤਾ ਇੱਥੇ ਲੱਗਿਆ ਹੋਇਆ ਔਰ ਉਹਦੇ ਉੱਤੇ ਕਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਲਟਕ ਰਿਹਾ, ਕਦੇ ਕਰਤਾਰ ਸਿੰਘ ਸਰਾਭੇ ਤੋਂ ਬਾਅਦ 'ਚ ਭਗਤ ਸਿੰਘ ਲਟਕ ਰਿਹਾ, ਤੇ ਉਹ ਸੂਰਮੇ ਸਾਰੇ ਯਾਦ ਆਉਂਦੇ ਨੇ।
ਜੀ। ਹੂੰ। ਜੀ।
ਇਤਿਹਾਸ ਅਸਲ ਤੇ Lahore ਦੇ ਵਿੱਚ ਬਹੁਤ ਜੁੜਿਆ ਹੋਇਆ ਸਾਡਾ।
ਹੂੰ। ਜੀ, ਜੀ।
ਹਾਂ,
ਔਰ ਬਹੁਤ ਜ਼ਿਆਦਾ ਗੁਰੂ ਘਰ ਵੀ ਨੇ, ਮੰਦਿਰ ਵੀ ਨੇ ਉੱਥੇ ਬਹੁਤ ਸਾਰੇ, ਹਨਾ?
ਸਾਰਾ ਕੁਛ ਹੀ ਹੈ, ਸਾਰਾ ਕੁਛ ਹੀ ਹੈ, ਹਾਂ ਹਾਂ, ਸਾਰਾ ਕੁਛ।
ਹਾਂਜੀ। ਤੇ ਉੱਥੇ ਜਾ ਕੇ ਸਾਰੀ ਚੀਜ਼ ਮਤਲਬ ਅੱਖਾਂ ਸਾਹਮਣੇ ਆ ਜਾਂਦੀ ਹੈ, ਹਨਾ, ਉਹ ਐਕਸਪੀਰੀਅੰਸ।
ਉਹ ਤੁਹਾਨੂੰ ਜੇ ਤਾਂ ਤੁਸੀਂ ਸੁਚੇਤ ਹੋ ਆਪਣੇ ਇਤਿਹਾਸ ਪ੍ਰਤੀ, ਫਿਰ ਤਾਂ ਤੁਹਾਨੂੰ ਯਾਦ ਆਉਣੀ ਹੀ ਆਉਣੀ ਹੈ।
ਹਾਂਜੀ, ਹਾਂਜੀ। ਜੀ, ਜੀ।
ਤੇ ਜੇ ਤੁਹਾਨੂੰ ਪਤਾ ਹੀ ਕੱਖ ਨਹੀਂ, ਮਤਲਬ ਤੁਸੀਂ ਜਸਟ ਐਵੇਂ, ਉਹ ਤਾਂ ਉਹੀ ਗੱਲ ਹੈ ਨਾ ਵੀ ਖੋਪੇ ਲਾ ਕੇ ਜਿਵੇਂ ਡੰਗਰ ਨੂੰ ਆਪਾਂ ਤੋਰੀ ਫਿਰਦੇ, ਉਹਨੂੰ ਕੀ ਪਤਾ ਲੱਗਦਾ ਵੀ ਕਿੱਧਰ ਨੂੰ ਗਏ ਆ ਤੇ ਕਿੱਧਰ ਨੂੰ ਨਹੀਂ ਗਏ।
ਨਹੀਂ ਤਾਂ ਜਾ ਕੇ ਵਾਪਸ ਇੱਦਾਂ। ਹੂੰ। ਜੀ।
ਅਸੀਂ ਖੁੱਲ੍ਹੀਆਂ ਅੱਖਾਂ ਨਾਲ ਜਾਈਏ ਤਾਂ ਸਾਨੂੰ ਤੁਹਾਨੂੰ ਧਰਤੀ ਦਾ ਹਰ ਜ਼ਰਰਾ ਜਿਹੜਾ ਹੈਗਾ ਉਹ ਪ੍ਰੇਰਨਾ ਦਿੰਦਾ।
ਹੂੰ। ਜੀ, ਜੀ। ਤੇ ਉੱਥੇ ਜਿਵੇਂ ਤੁਸੀਂ ਕਿਹਾ ਕਿ ਫਰੂਟਸ, ਫਲ ਬਹੁਤ ਵਧੀਆ ਜਿਹੜੇ ਕਿ ਉੱਥੇ ਮਿਲ ਹਾਂ, ਤੇ ਇਹ ਚੀਜ਼ ਜੀ।
ਅੱਛੇ ਅੱਛੇ ਮਿਆਰੀ ਨੇ, ਅੱਛੇ ਮਿਆਰੀ ਨੇ, ਹਾਂ। ਬਾਸਮਤੀ ਬਹੁਤ ਅੱਛੀ ਉਹਨਾਂ ਦੀ, ਉਹਨਾਂ ਦੀ ਬੜੀ ਮਹਿਕੰਦੜੀ ਬਾਸਮਤੀ ਹੈ, ਬੜੀ ਅੱਛੀ ਬਾਸਮਤੀ ਹੈ।
ਉੱਥੇ ਇਹ ਚੀਜ਼ ਬਹੁਤ ਚੰਗੀ ਹੈ ਪਾਕਿਸਤਾਨ ਆਪਣੇ।
ਅਤੇ ਪੁਲਾਓ ਬਹੁਤ ਅੱਛਾ ਬਣਾਉਂਦੇ ਨੇ ਉਹ, ਸਾਡੇ ਨਾਲੋਂ ਕਿਤੇ ਵਧੀਆ। ਜਰਦਾ ਜਿਹਨੂੰ ਕਹਿੰਦੇ ਨੇ, ਉਹ ਬੜਾ ਸੋਹਣਾ ਬਣਾਉਂਦੇ ਨੇ ਉਹ। ਉਹ ਹਰ ਧਰਤੀ ਦੇ ਬੇਟੇ ਆਪੋ ਆਪਣੇ। ਹੁਣ ਜਿਵੇਂ ਕਈ ਲੋਕ ਮਾਸ ਨਹੀਂ ਖਾਂਦੇ, ਉਹਨਾਂ ਨੂੰ ਸਮੱਸਿਆ ਆ ਜਾਂਦੀ, ਅਦਰਵਾਈਜ਼ ਉਹਨਾਂ ਦੀ ਜਿਹੜੀ ਬਿਰਿਆਨੀ ਹੈ ਬਹੁਤ ਸਵਾਦ ਹੈ।
ਜੀ। ਹੂੰ।
ਮੈਂ ਖਾਂਦਾ, ਮੈਨੂੰ ਚੰਗੀ ਲੱਗਦੀ ਹੈ।
ਜੀ।
ਇਸ ਕਰਕੇ ਮਤਲਬ ਇਹ ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਖਾਂਦੇ ਹੋ, ਕੀ ਨਹੀਂ ਖਾਂਦੇ।
ਹਾਂ।
ਸਾਡੇ ਮਟਨ ਐਡਾ ਸਵਾਦ ਮੈਂ ਕਦੇ ਖਾਧਾ ਹੀ ਨਹੀਂ ਜਿਹੜਾ ਮੈਂ Lahore 'ਚ ਖਾਂਦਾ।
ਹੂੰ।
ਇਸ ਕਰਕੇ ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਅਤੇ ਤੁਸੀਂ ਰੈਲਿਸ਼ ਕਰਦੇ ਹੋ।
ਜੀ, ਜੀ, ਜੀ।
ਹੁਣ ਜਿਵੇਂ ਅਮਰੂਦ ਦੀ ਗੱਲ ਹੀ ਹੈ, ਮੈਂ ਉੱਥੇ 7 ਦਿਨ 6 ਦਿਨ ਰਿਹਾ ਲਗਭਗ, ਅਤੇ ਮੈਂ ਆਪਣੇ ਕਮਰੇ 'ਚ ਅਮਰੂਦ ਹੀ ਨਹੀਂ ਮੁੱਕਣ ਦਿੱਤੇ, ਕਿੰਨੂ ਹੀ ਨਹੀਂ ਮੁੱਕਣ ਦਿੱਤਾ।
ਹਾਂਜੀ। ਹੂੰ। ਜੀ।
ਸਰਗੋਧੇ ਤੋਂ ਇੱਕ ਪੇਟੀ, ਇੱਕ ਸਾਡੀ ਭੈਣ ਉੱਥੇ ਰੁਖਸਾਨਾ ਭੱਟੀ, ਅਤੇ ਉਹ ਇੱਕ ਪੇਟੀ ਰੱਖ ਗਈ ਸਾਡੇ ਕਮਰੇ 'ਚ, ਅਸੀਂ ਵੰਡੀ ਵੀ ਗਏ ਹਾਂ, ਖਾਈ ਵੀ ਗਏ ਹਾਂ ਅਤੇ ਮੁੱਕੇ ਫੇਰ ਨਹੀਂ।
ਹਾਂਜੀ। ਹੂੰ।
ਇਸ ਕਰਕੇ ਇਹ ਤੇ ਡਿਪੈਂਡ ਕਰਦਾ ਨਾ ਕਿ ਤੁਹਾਡੀਆਂ ਪ੍ਰਾਇਓਰਟੀਜ਼ ਕੀ ਨੇ।
ਜੀ, ਜੀ। ਹੂੰ।
ਮੈਂ ਬਾਜ਼ਾਰ ਦੀ ਚੀਜ਼ ਜਾ ਕੇ ਖਾਂਦਾ ਹੀ ਕੋਈ ਨਹੀਂ, ਉਹੀ ਚੰਗਾ ਲੱਗਦਾ।
ਜੀ।
ਇੱਕ ਦਿਨ ਰਾਤ ਨੂੰ ਸਾਨੂੰ ਕੋਈ ਬੰਦਾ ਕੁਲਫੀ ਦੇ ਗਿਆ ਖਾਣ ਵਾਸਤੇ।
ਹੂੰ
ਉਹ ਜਿਹੜੀ ਆਈਸਕ੍ਰੀਮ ਸੀ, ਉਹ ਪਤਾ ਨਹੀਂ ਕੀ ਨਾਂ ਉਸ ਬੰਦੇ ਦਾ ਨਾਂ ਲੈਂਦੇ ਸੀ, ਉਹਦੀ ਆਈਸਕ੍ਰੀਮ ਬੜੀ ਨੋਨ, ਰਾਤ ਸਾਰੀ ਰਾਤ ਉਹ ਮਤਲਬ ਉਹਦੀ ਦੁਕਾਨ 'ਤੇ ਲੋਕਾਂ ਦੀ ਰੌਣਕਾਂ ਲੱਗੀਆਂ ਰਹਿੰਦੀਆਂ।
ਹੂੰ
ਫੂਡ ਸਟਰੀਟ ਐਤਕੀ ਮੈਂ ਨਹੀਂ ਜਾ ਸਕਿਆ। ਫੂਡ ਸਟਰੀਟ ਜਿਹੜਾ ਉੱਥੇ ਦੁਨੀਆ ਭਰ ਦੇ ਪਕਵਾਨ ਨੇ ਉੱਥੇ, ਵੈਜ ਔਰ ਨਾਨ ਵੈਜ ਸਾਰਾ ਕੁਝ ਹੀ ਵਿਕਦਾ ਉੱਥੇ।
ਜੀ ਹੂੰ ਜੀ।
ਇਸ ਕਰਕੇ Lahore ਅਸਲ ਦੇ ਵਿੱਚ ਸਾਰੀ ਰਾਤ ਜਾਗਣ ਵਾਲਾ ਸ਼ਹਿਰ ਹੈ।
ਅੱਛਾ। ਹੂੰ
ਔਰ ਸਾਡੇ ਕੋਲੇ ਰਾਤਾਂ ਨੂੰ ਜਾਗਣ ਵਾਲੇ ਸ਼ਹਿਰ ਬੜੇ ਘੱਟ ਨੇ।
ਹੂੰ
ਉੱਥੇ Lahore ਦੇ ਵਿੱਚ ਜਾਗਣ ਦੀ ਇੱਕ ਪ੍ਰਵਿਰਤੀ ਤੇ ਰੀਤ ਹੈ, ਉਹ ਰਾਤ ਸਾਰੀ ਜਾਗਦਾ ਸ਼ਹਿਰ ਸਾਰਾ।
ਰੌਣਕ ਰਹਿੰਦੀ ਹੈ ਪੂਰੀ ਹੈ।
ਹਾਂ ਹਾਂ।
ਜੀ। ਤੇ ਉੱਥੇ ਜਿਵੇਂ ਤੁਸੀਂ ਕਿਹਾ ਕਿ ਆਹ ਚੀਜ਼ ਵਧੀਆ ਖਾਣ ਨੂੰ ਮਿਲਦੀ ਹੈ, ਤੇ ਇਹ ਉੱਥੇ ਤੁਸੀਂ ਲੋਕਲ ਨਾਲ ਜਦੋਂ ਗੱਲਬਾਤ ਕਰਦੇ ਹੋ, ਜਿਹੜੇ ਲੋਕਲ ਲੋਕ ਨੇ ਉਹ ਕਿਵੇਂ ਦੇ ਨੇ ਜਦੋਂ ਆਪਾਂ ਗੱਲਬਾਤ ਕਰਦੇ, ਕਿਉਂਕਿ ਉਹਨਾਂ ਦਾ ਬੋਲਣ ਦਾ ਤਰੀਕਾ ਵੀ ਬਹੁਤ ਵੱਖਰਾ ਹੈ।
ਨਹੀਂ ਨਹੀਂ ਨਹੀਂ, ਜਿਵੇਂ ਪੁੱਤ ਤੂੰ ਉਵੇਂ ਉਵੇਂ ਗੱਲਾਂ ਕਰਦੇ, ਮੈਂ ਕਰਦਾ ਉਵੇਂ ਗੱਲਾਂ ਕਰਦੇ ਨੇ।
ਨਹੀਂ? ਅੱਛਾ। ਅੱਛਾ, ਜਿਵੇਂ ਉਹ ਜਿਹੜੇ ਪਾਕਿਸਤਾਨੀ ਜਿਹੜੇ ਚੈਨਲ ਦੇਖਦੇ ਹੁੰਦੇ ਨਾ ਸੀਰੀਅਲ, ਉਹਨਾਂ ਨੂੰ ਲੱਗਦਾ ਹੈ ਇੱਦਾਂ ਬੋਲਦੇ ਆ ਤਹਿਜ਼ੀਬ।
ਉਹ ਤਾਂ ਸਾਡੇ ਚੈਨਲ ਨੂੰ ਵੇਖ ਕੇ ਵੀ ਲੱਗਦਾ ਵੀ ਅਸੀਂ ਹੋਰ ਤਰ੍ਹਾਂ ਬੋਲਦੇ ਹਾਂ।
ਜੀ।
ਇਹ ਕਿਤਾਬੀ ਭਾਸ਼ਾ ਹੋਰ ਹੁੰਦੀ ਹੈ, ਮੀਡੀਆ ਦੀ ਭਾਸ਼ਾ ਹੋਰ ਹੁੰਦੀ ਹੈ, ਲੋਕਾਂ ਦੀ ਭਾਸ਼ਾ ਹੋਰ ਹੁੰਦੀ ਹੈ।
ਹਾਂ। ਜੀ ਜੀ। ਹੂੰ।
ਲੋਕਾਂ ਦੀ ਭਾਸ਼ਾ ਬਿਲਕੁਲ ਉਹੀ ਹੈ ਜਿਹੜੀ ਅੰਮ੍ਰਿਤਸਰ 'ਚ ਬੋਲੀ ਜਾਂਦੀ ਹੈ, ਗੁਰਦਾਸਪੁਰ 'ਚ ਬੋਲੀ ਜਾਂਦੀ ਹੈ, ਉਹੀ Lahore 'ਚ ਬੋਲੀ ਜਾਂਦੀ, ਉਹੀ ਕਸੂਰ 'ਚ ਬੋਲੀ ਜਾਂਦੀ ਹੈ।
ਅੱਛਾ ਜੀ। ਅੱਛਾ। ਜੀ ਜੀ ਜੀ।
ਮੈਂ ਤਾਂ ਕਸੂਰ ਜਾ ਨਹੀਂ ਸਕਿਆ, ਮੇਰੀ ਸਰਦਾਰਨੀ ਗਈ ਸੀ।
ਹੂੰ। ਜੀ।
ਅਤੇ ਉਵੇਂ ਹੀ ਥਾਣੇ ਵਾਲੇ ਕਰਖਤ ਨੇ, ਉਵੇਂ ਹੀ ਟ੍ਰੈਫਿਕ ਵਾਲੇ ਇੱਕ ਦੂਸਰੇ ਨੂੰ ਵੱਢੂ ਖਾਊ ਕਰਦੇ ਨੇ, ਉਵੇਂ ਹੀ ਗਾਲ ਦੁੱਪੜ ਦਿੰਦੇ ਨੇ, ਉਵੇਂ ਹੀ ਹੱਸਦੇ ਨੇ, ਖੇਡਦੇ ਨੇ, ਕਚੀਚੀਆਂ ਵੱਟਦੇ ਨੇ, ਸਾਰਾ ਕੁਝ ਸਾਡੇ ਵਾਂਗੂ ਹੀ ਕਰਦੇ ਨੇ, ਕੋਈ ਫਰਕ ਵਾਲੀ ਗੱਲ ਨਹੀਂ ਹੈ।
ਜੀ। ਜੀ। ਹਾਂਜੀ। ਤੇ ਉਹਨਾਂ ਨੂੰ ਵੀ ਬਹੁਤ ਮਜ਼ਾ ਆਉਂਦਾ ਮਿਸਿਸ ਨੂੰ ਜਦੋਂ ਵੀ ਉਹ ਸਰਦਾਰਨੀ ਜਾਂਦੇ ਆ ਤੁਹਾਡੇ ਦੇ?
ਉਹ ਤਾਂ ਪੁੱਤਰ ਤੁਹਾਡਾ ਖਹਿੜਾ ਨਹੀਂ ਛੱਡਦੇ। ਜਿਹੜੇ ਜਿਹੜੇ ਜੀ ਮਤਲਬ ਜਿਨ੍ਹਾਂ ਦੀ ਕੋਈ ਸਿਆਸੀ ਤੌਰ ਦੇ ਉੱਤੇ ਕੋਈ ਚੇਤਨਾ ਜਿਨ੍ਹਾਂ ਦੀ ਬਹੁਤੀ ਨਹੀਂ ਹੁੰਦੀ, ਜਾਂ ਕਿਸੇ ਮਤਲਬ ਤਰ੍ਹਾਂ ਦਾ ਸ਼ੱਕੀ ਸੁਭਾਅ ਦੇ ਲੋਕ ਨਹੀਂ ਹੁੰਦੇ, ਜਾਂ ਜਿਹੜੇ 7-8 ਵਾਰੀਆਂ ਤੋਂ ਸਾਨੂੰ ਜਾਣਦੇ ਨੇ, ਉਹ ਤਾਂ ਦਿਨ ਰਾਤ ਤੁਹਾਡੇ ਨਾਲ ਰਹਿੰਦੇ ਨੇ।
ਜੀ। ਹੂੰ ਹੂੰ ਹੂੰ।
ਉਹ ਤਾਂ ਉਵੇਂ ਹੀ ਤੁਹਾਡੇ ਨਾਲ ਮਿਲਦੇ ਗਿਲਦੇ ਨੇ ਜਿਵੇਂ ਰਿਸ਼ਤੇਦਾਰ ਮਿਲਦੇ ਗਿਲਦੇ ਨੇ।
ਜੀ।
ਹੁਣ ਬਾਬਾ ਨਜ਼ਮੀ ਹਰ ਰੋਜ਼ ਸਵੇਰੇ ਵਿਚਾਰਾ ਆ ਜਾਂਦਾ ਸੀ, ਰਾਤ ਨੂੰ ਰੋਟੀ ਪਾਣੀ ਖਵਾ ਕੇ ਸਾਨੂੰ ਜਾਂਦਾ ਸੀ।
ਹੂੰ।
ਅਫਜ਼ਲ ਸਾਹਿਰ ਰੋਜ਼ ਦੁਪਹਿਰੇ ਆ ਜਾਂਦਾ ਸੀ, ਸ਼ਾਮ ਤੱਕ ਸਾਡੇ ਨਾਲ ਰਹਿੰਦਾ ਸੀ। ਕਿੱਡੀ ਦੂਰ ਹੈ ਉੱਥੋਂ ਦਾ, ਆਪਣੇ ਸਾਬਰ ਅਲੀ ਸਾਬਰ ਦਾ ਪਿੰਡ, ਉੱਥੋਂ ਆ ਜਾਂਦਾ ਸੀ ਉਹ।
ਸਪੈਸ਼ਲ ਮਿਲਣ।
ਬੁਸ਼ਰਾ, ਹਾਂ, ਉਚੇਚੇ ਤੌਰ 'ਤੇ ਸਾਡੇ ਨਾਲ ਸੀ।
ਜੀ ਜੀ ਜੀ।
ਬੁਸ਼ਰਾ ਨਾਜ਼ ਉੱਥੋਂ ਲਾਇਲਪੁਰ ਤੋਂ ਆ ਜਾਂਦੀ ਸੀ।
ਹੂੰ।
ਇਹ ਲੋਕ ਸਾਰੇ ਜਿਹੜੇ ਨੇ ਮੁਹੱਬਤ ਦੇ ਤਰਸੇ ਹੋਏ ਲੋਕ ਨੇ। ਸਾਡੇ ਵੀ ਕੁਝ ਲੋਕ ਹੈਗੇ ਨੇ ਜਿਹੜੇ ਬੜੀ ਮੁਹੱਬਤ ਕਰਦੇ ਨੇ, ਪਰ ਮੈਨੂੰ ਲੱਗਦਾ ਕਿ ਸਾਡੇ ਨਾਲ ਮੁਹੱਬਤ 'ਚ ਉਹਨਾਂ ਦਾ ਰੋਲ ਨੰਬਰ 1 ਹੈ।
ਹਾਂਜੀ। ਅੱਛਾ।
ਹਾਂ, ਸਾਨੂੰ ਘੱਟੋ ਘੱਟ ਮੈਨੂੰ ਇੰਨੀ ਜਾਂਚ ਨਹੀਂ ਹੈਗੀ ਕਿਸੇ ਨੂੰ ਪਿਆਰ ਤੇ ਦੇਣ ਦੀ ਜਿਹੜੀ ਉਹਨਾਂ ਲੋਕਾਂ ਨੂੰ ਹੈ।
ਹੂੰ, ਬਹੁਤ ਜ਼ਿਆਦਾ ਹੈ ਨਾ। ਹੂੰ। ਠੀਕ ਹੈ, ਧੰਨਵਾਦ ਜੀ। ਅੱਛਾ, ਤੁਸੀਂ ਹੋਰ ਕੁਝ ਸਾਂਝਾ ਕਰਨਾ ਚਾਹੋਗੇ ਪਾਕਿਸਤਾਨ ਦੇ ਆਪਣੇ ਐਕਸਪੀਰੀਅੰਸ ਤੋਂ ਜੋ ਲੋਕਾਂ ਨੂੰ ਤੁਸੀਂ ਜਾਣਕਾਰੀ ਦੇਣਾ ਚਾਹੋਗੇ ਲਾਸਟ ਦੇ ਵਿੱਚ?
ਗੱਲ ਬੇਟੇ ਮੇਰੇ ਕੋਲ ਹੁਣ ਗੱਲ ਰਹਿ ਹੀ ਕੋਈ ਨਹੀਂ ਗਈ, ਸਾਰੀਆਂ ਤੂੰ ਪੁੱਛ ਲਈਆਂ ਨੇ।
<laughs> ਮਤਲਬ ਆਏ ਆ ਕਿ ਉੱਥੇ ਜਾ ਕੇ ਇੱਕ ਤਾਂ ਇਤਿਹਾਸ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ, ਉਹਦੇ ਲਈ ਪਰ ਆਪਾਂ ਨੂੰ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ, ਉਹਦੇ ਆਪਾਂ ਨੂੰ ਨੌਲੇਜ ਰਹਿਣੀ ਬਹੁਤ ਜ਼ਰੂਰੀ ਆ।
ਹਾਂ, ਵੇਖੋ, ਕੋਈ ਕਿਸੇ ਵੀ ਧਰਤੀ 'ਤੇ ਜਾਓ, ਤੁਸੀਂ ਆਪਣੀ ਧਰਤੀ 'ਤੇ ਤੁਰਨ ਵੇਲੇ ਉਸ ਜਿਹੜੀ ਧਰਤੀ 'ਤੇ ਜਾ ਰਹੇ ਹੋ, ਉੱਥੋਂ ਦਾ ਤੁਹਾਨੂੰ ਸਾਰਾ ਕੁਝ ਜੀਓਗ੍ਰਾਫੀਕਲ ਏਰੀਆ ਦਾ ਪਤਾ ਹੋਣਾ ਚਾਹੀਦਾ, ਬੋਲਬਾਣੀ ਦਾ ਪਤਾ ਹੋਣਾ ਚਾਹੀਦਾ, ਈਟਿੰਗ ਹੈਬਿਟਸ ਦਾ ਪਤਾ ਹੋਣਾ ਚਾਹੀਦਾ, ਈਟਿੰਗ ਪੁਆਇੰਟਸ ਦਾ ਪਤਾ ਹੋਣਾ ਚਾਹੀਦਾ, ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਕਲਚਰ ਦਾ ਪਤਾ ਹੋਣਾ ਚਾਹੀਦਾ, ਤਹਿਜ਼ੀਬ ਦਾ ਪਤਾ ਹੋਣਾ ਚਾਹੀਦਾ।
ਹੂੰ, ਨੌਲੇਜ ਹੋਣੀ। ਹੂੰ।
ਜੇਕਰ ਤੁਹਾਨੂੰ ਅਗਿਆਨੀਆਂ ਵਾਂਗ ਜਾਂਦੇ ਹੋ ਤਾਂ ਕਿਸੇ ਚੀਜ਼ ਨੇ ਸਵਾਦ ਨਹੀਂ ਦੇਣਾ। ਹੁਣ ਜਿਵੇਂ ਕਈ ਪੁੱਛਦੇ ਨੇ, ਉਹ ਮੈਨੂੰ ਹਸਾ ਰਿਹਾ ਸੀ ਮੈਨੂੰ ਅਫਜ਼ਲ ਸਾਹਿਰ, ਕਹਿੰਦਾ ਇੱਕ ਬੰਦਾ ਪੁੱਛਦਾ ਵੀ ਮੈਂ ਅੰਮ੍ਰਿਤਸਰੋਂ ਤੁਰਨ ਲੱਗਿਆ, Lahore ਦਾ ਮੌਸਮ ਕਿਵੇਂ ਆ? ਕਹਿੰਦਾ ਜਿਹੋ ਜਿਹਾ ਜੰਡਿਆਲੇ ਗੁਰੂ ਦਾ। ਹੁਣ ਜੰਡਿਆਲਾ ਗੁਰੂ ਸਾਰਾ ਹੀ ਅੰਮ੍ਰਿਤਸਰੋਂ ਦੇਖ ਲਓ 5-7 ਕਿਲੋਮੀਟਰ ਉਰੇ ਆ ਤੇ ਇਹ 40 ਕਿਲੋਮੀਟਰ ਪਰੇ ਆ, ਤੇ ਕਿੰਨਾ ਕੁ ਫਰਕ ਹੋਣਾ ਅੰਮ੍ਰਿਤਸਰ ਦੇ Lahore ਦੇ ਮੌਸਮ ਦਾ? ਇੱਕ ਘਰ ਤੋਂ ਦੂਸਰੇ ਘਰ ਦਾ ਪੈਂਡਾ ਸਾਰਾ, ਤੇ ਅਸੀਂ ਉਹਦੇ ਮੌਸਮ ਪੁੱਛੀ ਜਾਂਦੇ ਹਾਂ। ਅਗਿਆਨਤਾ ਚੋਂ ਹੀ ਹੈ ਨਾ। ਸੋ ਸਾਨੂੰ ਗਿਆਨਵਾਨ ਬੰਦੇ ਵਾਂਗ ਜਾਣਾ ਚਾਹੀਦਾ, ਨਾ ਕਿ ਅਗਿਆਨੀ ਵਾਂਗੂ। ਬਾਕੀ ਇੱਕ ਗੱਲ ਹੋਰ ਮੈਂ ਜਿਹੜੀ ਪਾਕਿਸਤਾਨ ਬਾਰੇ ਕਹਿਣੀ ਚਾਹੁੰਦਾ, ਖਾਸ ਕਰਕੇ ਜਾਣ ਵਾਲਿਆਂ ਨੂੰ, ਕਿ ਕੋਸ਼ਿਸ਼ ਕਰੋ ਕਿ ਸ਼ਾਹਮੁਖੀ ਅੱਖਰ ਜਿਹੜੇ ਨੇ ਉਹਨਾਂ ਦਾ ਗਿਆਨ ਤੁਹਾਨੂੰ ਹੋਵੇ, ਨਹੀਂ ਤਾਂ ਤੁਹਾਨੂੰ ਬੋਰਡ ਦੀ ਨਹੀਂ ਪਤਾ ਲੱਗਦੀ ਵੀ ਇਹ ਦੁਕਾਨ ਕਾਹਦੀ ਹੈ। ਕੱਪੜਾ ਵੇਖ ਕੇ ਅੰਦਾਜ਼ਾ ਲਾਓਗੇ ਨਾ ਕੱਪੜੇ ਦੀ ਦੁਕਾਨ ਹੈ, ਇਹ ਹਲਵਾਈ ਦੁਕਾਨ ਹੈ, ਤੇ ਹਲਵਾਈ ਮਠਿਆਈ ਦਿਸ ਗਈ ਤਾਂ ਤੁਸੀਂ ਹਲਵਾਈ ਦੀ ਸਮਝ ਲੈਣਾ। ਸਾਈਨ ਬੋਰਡ ਪੜ੍ਹਨ ਵਾਸਤੇ ਤੁਹਾਨੂੰ ਅਲਫਾਬੈਟਸ ਦਾ ਗਿਆਨ ਹੋਣਾ ਚਾਹੀਦਾ, ਜਿਵੇਂ ਉਹਨਾਂ ਨੂੰ ਮੈਂ ਕਹਿ ਕੇ ਆਇਆ ਗੁਰਮੁਖੀ ਅੱਖਰਾਂ ਦਾ ਗਿਆਨ ਹੋਣਾ ਚਾਹੀਦਾ। ਉਹ ਨਾ ਹੋਣ ਕਰਕੇ ਕਈ ਵਾਰ ਬੈਰੀਅਰ ਬਣਦਾ ਹੈ। ਇੱਕ ਬਾਰਡਰ ਦੀ ਵਾਹਗੇ ਵਾਲੇ ਦੇ ਪਾਰ ਕਰ ਲੋਗੇ, ਜ਼ੁਬਾਨ ਦੇ ਬੈਰੀਅਰ ਦਾ ਕੀ ਕਰੋਗੇ? ਉਹ ਤੁਹਾਨੂੰ ਤਿਆਰੀ ਕਰਕੇ ਜਾਣਾ ਚਾਹੀਦਾ।
ਜੀ, ਤੇ ਤੁਸੀਂ ਗੁਲਾਬੀ ਚਾਹ ਵੀ ਪੀਤੀ ਫਿਰ ਉੱਥੇ?
ਮੈਂ ਸਾਰਾ ਕੁਝ ਹੀ ਪੀਂਦਾ ਬੇਟੇ, ਮੈਂ ਤਾਂ ਛੱਡਦਾ ਕੱਖ ਨਹੀਂ ਉੱਥੇ। ਮੈਂ ਤਾਂ ਮਰਿੰਗਾ ਟੀ ਵੀ ਪੀਂਦਾ। ਮਰਿੰਗਾ ਦੀ ਉੱਥੇ ਚਾਹ ਬੜੀ ਸਵਾਦ ਮਿਲਦੀ ਹੈ, ਮੈਂ ਉਹ ਵੀ ਪੀਂਦਾ। ਹਾਂ।
ਠੀਕ, ਧੰਨਵਾਦ ਸਰ ਤੁਹਾਡਾ ਟਾਈਮ ਦੇਣ ਲਈ।
Thank you ਬੇਟਾ।
ਤੇ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਕਿਉਂਕਿ ਤੁਸੀਂ ਲੋਕ ਵੀ ਜਾਣਨਾ ਚਾਹੁੰਦੇ ਹੋ ਕਿ ਆਖਿਰ ਲਹਿੰਦੇ ਪੰਜਾਬ ਦੇ ਵਿੱਚ ਲੋਕ, ਉਹਨਾਂ ਨੂੰ ਕੀ ਕੀ ਸ਼ੌਂਕ ਹੈ, ਕੀ ਕੀ ਵਧੀਆ ਲੱਗਦਾ ਹੈ, ਤੇ ਉਸ ਦੇ ਬਾਰੇ ਸਾਰੀ ਜਾਣਕਾਰੀ ਸਾਨੂੰ ਸਰ ਨੇ ਦੇ ਦਿੱਤੀ ਹੈ। ਤੇ ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।